ਹਾਂਜੀ ਪ੍ਰਧਾਨ ਜੀ, ਅੱਜ ਤੁਹਾਨੂੰ ਕਿਉਂ ਰੋਕਿਆ ਗਿਆ ਹੈ? ਪੁਲਿਸ ਮੁਲਾਜ਼ਮ ਤੁਹਾਡੇ ਬਾਰ ਮੂਹਰੇ ਬੈਠੇ ਆ।
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗਾਵੜੀ ਇਹ ਤੁਹਾਡਾ, ਜੋ ਸਾਡੇ ਕਿਸਾਨਾਂ ਦੀਆਂ ਦੇਸ਼ ਵਿਦੇਸ਼ਾਂ ਵਿੱਚ ਜੋ ਪੰਜਾਬ ਸਰਕਾਰਾਂ ਨਾਲ ਮੰਗਾਂ ਹੁੰਦੀਆਂ ਜਾਂ ਸੈਂਟਰ ਸਰਕਾਰਾਂ ਨਾਲ ਮੰਗਾਂ ਹੁੰਦੀਆਂ, ਹਰੇਕ ਤਾਈਂ ਤੁਸੀਂ ਪਹੁੰਚਾਉਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਅੱਜ ਦਾ ਸਾਡਾ ਪੰਜ ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਦਾ ਪੂਰੇ ਭਾਰਤ 'ਚ ਪੰਜ ਤਰੀਕ ਨੂੰ ਮੁੱਖ ਮੰਤਰੀਆਂ ਦੇ ਬਾਰਾਂ ਮੂਹਰੇ ਧਰਨੇ ਲਾਉਣੇ ਸੀ ਪੱਕੇ ਤੌਰ ਤੇ, ਜੋ ਖਰੜੇ ਲਿਆਂਦੇ ਆ ਸੈਂਟਰ ਸਰਕਾਰ ਨੇ, ਉਹਨਾਂ ਨੂੰ ਰੱਦ ਕਰਾਉਣ ਦੀ ਖਾਤਰ। ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਖਰੜਾ ਰੱਦ ਕੀਤਾ ਵਾ। ਨਾਲ ਹੀ ਸਾਨੂੰ ਮੁੱਖ ਮੰਤਰੀ ਨੇ ਤਿੰਨ ਤਰੀਕ ਨੂੰ ਮੀਟਿੰਗ ਦਿੱਤੀ ਸੀਗੀ, ਪਰ ਉਹ ਜਿਹੜੀ ਮੀਟਿੰਗ ਮੁੱਖ ਮੰਤਰੀ ਨੇ ਗਰਮ ਹੋ ਕੇ ਮੀਟਿੰਗ ਛੱਡ ਕੇ ਭੱਜਣਾ, ਇਹ ਅਸੀਂ ਇਸ ਨੂੰ ਬਹੁਤ ਹੀ ਗਲਤ ਸਮਝਦੇ ਹਾਂ, ਕਿਉਂਕਿ ਕੋਈ ਵੀ ਆਗੂ ਹੋਵੇ, ਐਮ ਐਲ ਏ ਹੋਵੇ, ਐਮ ਪੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਉਹਨਾਂ ਦੀ ਸਹਿਣ ਸ਼ਕਤੀ ਹੋਣੀ ਬਹੁਤ ਜ਼ਰੂਰੀ ਹੈ। ਇਸ ਵਾਸਤੇ ਇਹਨਾਂ ਦਾ ਜੋ ਅੱਧ ਵਿਚਾਲੇ ਮੁੱਖ ਮੰਤਰੀ ਮੀਟਿੰਗ ਛੱਡ ਕੇ ਭੱਜਿਆ, ਇਹ 'ਚ ਬਹੁਤ ਨਿੰਦਣਯੋਗ ਗੱਲ ਹੋਈ ਹੈ। ਨਾਲ ਹੀ ਅਸੀਂ ਜਦੋਂ ਮੀਟਿੰਗ ਖਤਮ ਹੋਣ ਤੋਂ ਬਾਅਦ ਅਸੀਂ ਆਪਦੇ ਘਰਾਂ ਨੂੰ ਆ ਰਹੇ ਸੀਗੇ, ਪੁਲਿਸ ਪ੍ਰਸ਼ਾਸਨ ਨੇ ਜਿਵੇਂ ਸਾਨੂੰ ਜਿੰਨੇ ਸੂਬੇ ਦੇ ਆਗੂ ਜਿੰਨੇ ਵੀ ਸੀਗੇ ਸੰਯੁਕਤ ਕਿਸਾਨ ਮੋਰਚੇ ਦੇ, ਜਿਵੇਂ ਸਾਨੂੰ ਜੈਤੋ ਵੱਡਾ ਸੂਆ ਪੈਂਦਾ ਆਪਣੇ, ਇੱਥੇ ਨਾਕਾ ਲੱਗਿਆ ਸੀਗਾ, ਸਾਨੂੰ ਰੋਕ ਕੇ ਸਾਨੂੰ ਸੀਆਈ ਸਟਾਫ ਲੈ ਗਿਆ, ਸਾਢੇ ਬਾਰਾਂ ਵਜੇ ਰਾਤ ਨੂੰ ਚੱਕ ਲਿਆ। ਸਾਡੇ ਜਥੇਬੰਦੀ ਕਰਨੀ ਉਹ ਸੰਯੁਕਤ ਕਿਸਾਨ ਮੋਰਚੇ ਦੀਆਂ ਜੋ ਜਥੇਬੰਦੀਆਂ ਸੀਗੀਆਂ, ਸਾਨੂੰ ਛੇ ਆਗੂ ਨੂੰ ਚੱਕਿਆ ਸੀਗਾ। ਉਹਨਾਂ ਨੇ ਧਰਨਾ ਲਾ ਕੇ ਰੋਡ ਜਾਮ ਕਰਕੇ ਸਾਨੂੰ ਕੱਲ੍ਹ ਅੱਠ ਨੇ ਛੇ ਵਜੇ ਰਿਹਾ ਕਰਤਾ ਸੀਗਾ। ਪਰ ਰਾਤ ਨੂੰ ਫੇਰ ਸੱਤ ਅੱਠ ਵਜੇ ਸਾਡੇ ਜੋ ਬਾਰ ਮੂਹਰੇ ਪੁਲਿਸ ਲਾਤੀ ਹੈ, ਸਾਨੂੰ ਜੋ ਧਰਨੇ ਤੇ ਨਹੀਂ ਜਾਣ ਦਿੱਤਾ ਜਾਂਦਾ, ਇਸ ਵਾਸਤੇ ਪੁਲਿਸ ਬਾਹਰ ਚਲਾਤੀ ਸਾਡੇ।
ਨਹੀਂ, ਇਹ ਵਜ੍ਹਾ ਕੀ ਹੈ? ਮੁੱਖ ਮੰਤਰੀ ਕਿਉਂ ਰੋਕ ਰਿਹਾ ਤੁਹਾਨੂੰ ਇਹ ਸੰਘਰਸ਼ ਕਰਨ ਤੋਂ?
ਇਹ ਮੁੱਖ ਮੰਤਰੀ ਜਾਣੇ ਜੀ। ਪਹਿਲੀ ਗੱਲ ਤਾਂ ਇਹਦਾ ਤੇ ਸਵਾਲ ਬਹੁਤ ਵਧੀਆ ਕੀਤਾ। ਜਿਹੜੀਆਂ ਅਸੀਂ ਮੰਗਾਂ ਸਾਡੀਆਂ, ਮੇਰੇ ਕੋਲ ਆ ਡਿਟੇਲ ਹੈ, ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਅਠਾਰਾਂ ਅਠਾਰਾਂ ਮੰਗਾਂ, ਮੇਨ ਮੰਗਾਂ ਸਰ ਜਿਹੜੀਆਂ ਹੈਗੀਆਂ ਇੱਥੇ ਲੈ ਕੇ ਚੱਲੇ ਹਾਂ ਅਸੀਂ। ਆਹ ਪਈਆਂ ਸਾਰੀਆਂ ਜਿਹੜੀਆਂ ਹੈਗੀਆਂ ਇਹ ਮੰਗਾਂ ਇੱਥੇ।
ਤੇ ਨਾਲੇ ਮੰਗਾਂ ਜਿਹੜੀਆਂ ਮੇਨ ਆ, ਜਿਹੜੇ ਇਹਨਾਂ ਦੇ ਕਹੀਆਂ ਹੋਈਆਂ ਮੰਗਾਂ ਇਹਨਾਂ ਦੀਆਂ, ਜੋ ਚੋਣ ਮੈਨੀਫੈਸਟੋ 'ਚ ਬੋਲਦੇ ਆ ਜਾਂ ਹੋਰ ਕਰਦੇ ਆ, ਉਹਨਾਂ ਮੰਗਾਂ ਅਸੀਂ ਲਾਗੂ ਕਰਾਉਣ ਵਾਸਤੇ ਜਾ ਰਹੇ ਸੀਗੇ। ਪਰ ਇਹਨਾਂ ਨੇ ਸਾਰੇ ਪੂਰੇ ਪੰਜਾਬ 'ਚ ਰਾਤੋਂ ਰਾਤ ਫੋਰਸ ਲਾ ਕੇ ਦੋ ਦੋ ਤਿੰਨ ਤਿੰਨ ਵਜੇ ਤੇ ਜਿੰਨੇ ਵੀ ਆਗੂ ਬੈਠੇ ਘਰਾਂ 'ਚੋਂ ਇਹਨਾਂ ਨੇ ਚੱਕ ਲਿਆਂਦੇ, ਕਿਸੇ ਕੋਈ ਵੀ ਜਿਵੇਂ ਇਹਨਾਂ ਨੇ ਕ੍ਰਾਈਮ ਕੀਤਾ ਹੁੰਦਾ ਕਿਸੇ ਨੇ।
ਨਹੀਂ, ਇਹ ਹੁਣ ਸੰਘਰਸ਼ ਰੁਕ ਜੂਗਾ ਤੁਹਾਡਾ?
ਨਹੀਂ, ਸੰਘਰਸ਼ ਜਾਰੀ ਰਹੂਗਾ। ਸਾਡੇ ਉਹ ਜਾ ਰਹੇ ਆ, ਸਾਨੂੰ ਕਿੰਨਾ ਚਿਰ ਸਾਡੇ ਬਾਹਰ ਮੂਹਰੇ ਬੈਠਣਗੇ? ਜਦੋਂ ਵੀ ਉੱਠਣਗੇ ਅਸੀਂ ਚੰਡੀਗੜ੍ਹ ਨੂੰ ਰਵਾਨਾ ਹੋਵਾਂਗੇ। ਸਾਡੇ ਦੂਜੇ ਸਾਥੀ ਵੀ ਜਾ ਰਹੇ ਆ, ਵੱਖ-ਵੱਖ ਟਰਾਲੀਆਂ ਲੈ ਕੇ ਉਹ ਵੀ ਜਾ ਰਹੇ ਆ। ਜਾਵਾਂਗੇ, ਜੋ ਕਿਸਾਨਾਂ ਦੀਆਂ ਮੰਗਾਂ ਅਸੀਂ ਸ਼ਾਂਤਮਈ ਢੰਗ ਨਾਲ ਤੇ ਨਾਲ ਹੀ ਜਿਵੇਂ ਭਗਵੰਤ ਮਾਨ ਜੀ ਕਹਿੰਦੇ ਸੜਕਾਂ ਰੋਕਦੇ, ਹਾਲ ਤਾਈਂ ਜਿੰਨੇ ਸੰਯੁਕਤ ਕਿਸਾਨ ਮੋਰਚੇ ਨੇ ਜਿੰਨੇ ਵੀ ਪ੍ਰੋਜੈਕਟ ਕੀਤੇ ਆ, ਅਸੀਂ ਕੋਈ ਸੜਕ ਨਹੀਂ ਰੋਕੀ, ਸਾਈਡ ਤੇ ਬਹਿ ਕੇ ਆਪਦਾ ਧਰਨਾ ਲਾਉਣੀ ਆ ਤੇ ਲੋਕਾਂ ਨੂੰ ਵੀ ਜਾਗਰਿਤ ਕਰਦੇ, ਨਾਲ ਸਰਕਾਰਾਂ ਨੂੰ ਕਹਿਣੇ ਕਿ ਕਿਸਾਨ ਸੜਕਾਂ ਰੋਕਦੇ ਆ, ਕਿਸਾਨਾਂ ਨੇ ਹਾਲ ਤਾਈਂ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ? ਅੱਜ ਤੁਸੀਂ ਤਾਂ ਜਾਣਾ ਸੀ ਧਰਨੇ ਤੇ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਧਰਨੇ ਤੇ ਤਾਂ ਜਾਣਾ ਸੀਗਾ ਜੀ, ਤਾਂ ਕੱਲ੍ਹ ਸ਼ਾਮ ਨੂੰ ਬਾਰਾਂ ਵਜੇ ਰਾਤ ਨੂੰ ਸਾਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇੱਥੋਂ ਘਰੋਂ। ਕੱਲ੍ਹ ਅਸੀਂ ਉੱਥੇ ਸਿਟੀ ਥਾਣੇ ਰਹੇ, ਉੱਥੇ ਧਰਨਾ ਵਗਾ ਲੱਗ ਗਿਆ। ਫਿਰ ਉੱਥੇ ਸ਼ਾਮ ਨੂੰ ਸਾਨੂੰ ਗ੍ਰਿਫਤਾਰੀ ਤੋਂ ਛੱਡ ਦਿੱਤਾ। ਉਦੋਂ ਬਾਅਦ 'ਚ ਕੀ ਹੋਇਆ ਜੀ, ਅਸੀਂ ਘਰੇ ਆ ਗਏ। ਘਰੇ ਆਏ ਤੋਂ ਬਾਅਦ ਫਿਰ ਇਹਨਾਂ ਨੇ ਸਾਡੇ ਬਾਰਾਂ ਦੇ ਵਿੱਚ ਪੁਲਿਸ ਲਾ ਤੀ। ਉਹਦਾ ਕਰਕੇ ਸਾਨੂੰ ਨਹੀਂ ਜਾਣ ਦਿੱਤਾ ਗਿਆ। ਅਤੇ ਭਗਵੰਤ ਮਾਨ ਨੇ ਇਹ ਮਾੜਾ ਕੰਮ ਕੀਤਾ, ਚੰਗਾ ਨਹੀਂ ਕੀਤਾ। ਅਤੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਆਗੂ ਗ੍ਰਿਫਤਾਰ ਨੇ ਕਰਨ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਦੇ ਆਗੂ ਗ੍ਰਿਫਤਾਰ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਰੇ ਪਿੱਟੋ ਹਾਏ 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 ਹਾਏ, ਕਰੋ ਸਿਆਪਾ ਹਾਏ ਹਾਏ।
ਹੈਲੋ ਹੈਲੋ, ਓਕੇ ਕਰਕੇ ਹਲੇ ਘਰੋਂ ਟਰੈਕਟਰ ਕੱਢਿਆ ਵੀ ਨਹੀਂ ਸੀ, ਉਦੋਂ ਪਹਿਲਾਂ ਹੀ ਬਾਰ ਦੇ ਵਿੱਚ ਹੀ ਜਦੋਂ ਅਸੀਂ ਸਮਾਨ ਚੱਕਣ ਵਾਸਤੇ ਤੁਰਨ ਲੱਗੇ, ਉਹਦੇ ਹੀ ਸਾਡੇ ਬਾਰ ਦੇ ਵਿੱਚ ਆ ਕੇ ਪ੍ਰਧਾਨ ਦੇ ਐਸਐਚਓ ਸਾਹਿਬ ਨੇ ਜਿਹੜਾ ਟਰੈਕਟਰ ਆ ਰੋਕ ਦਿੱਤਾ। ਗਲੀ ਦੇ ਵਿੱਚ ਆਵਾਜਾਈ ਦੀ ਸਮੱਸਿਆ ਹੋਣ ਕਰਕੇ ਉਹਨਾਂ ਨੇ ਇੱਥੇ ਪਾਸੇ ਲਾ ਕੇ ਤੇ ਆਗੂਆਂ ਦੇ ਨਾਂ ਲੈ ਕੇ ਤੇ ਨਜ਼ਰਬੰਦ ਕਰਕੇ ਇੱਥੋਂ ਚਲੇ ਗਏ ਤੇ ਦੋ ਮੁਲਾਜ਼ਮਾਂ ਦੀ ਜਿਹੜੀ ਇੱਥੇ ਡਿਊਟੀ ਲਾ ਕੇ ਚਲੇ ਗਏ।
ਇੱਕ ਨਾ ਕਹਾਵਤ ਜੀ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਆ ਇਹ ਤੁਹਾਡੇ ਘਰਾਂ ਨੂੰ ਵੀ ਪੈਣਗੇ, ਅੱਜ ਉਹ ਸੱਚ ਗੱਲ ਹੋ ਗਈ।
ਉਹਦੇ 'ਚ ਜੀ ਕੋਈ ਦੋ ਰਾਇ ਨਹੀਂ, ਉਹ ਸੱਚ ਆ। ਪਰਸੋਂ ਰਾਤ ਖੁਦ ਸਾਡੇ ਘਰੇ ਸਾਢੇ ਗਿਆਰਾਂ ਵਜੇ ਇਹਨਾਂ ਨੇ ਰੇਡ ਕੀਤੀ ਹੈ। ਰੇਡ ਵੀ ਇਸ ਤਰ੍ਹਾਂ ਕੀਤੀ ਹੈ ਜਿਵੇਂ ਕੋਈ ਅਸੀਂ ਬਹੁਤ ਤਕੜੇ ਸਮਗਲਰ ਤੇ ਕਿਸੇ ਬਹੁਤ ਤਕੜੇ ਕੇਸ ਦੇ ਵਿੱਚ ਇਨਵੋਲਵ ਹੁੰਨੇ ਆ। ਤੇ ਸੀਆਈ ਸਟਾਫ ਦੇ ਵਿੱਚ ਕੱਲ ਬੰਦਿਆਂ ਨੂੰ ਰੱਖਿਆ ਗਿਆ ਤੇ ਰਾਤ ਅਸੀਂ ਪੰਜ ਛੇ ਵਜੇ ਛੁਡਾ ਕੇ ਲਿਆਏ ਸ਼ਾਮ ਨੂੰ, ਤੇ ਘਰੇ ਹਾਲੇ ਪਹੁੰਚੇ ਨਹੀਂ ਸੀ, ਇਦੋਂ ਪਹਿਲਾਂ ਜਿਹੜੇ ਨਜ਼ਰਬੰਦ ਫੇਰ ਕਰ ਦਿੱਤੇ ਸੀ।
ਹੂੰ ਹੂੰ Maan ਸਾਹਿਬ ਦਾ ਵਤੀਰਾ ਵੇਖਿਆ ਤੁਸੀਂ ਕਿਸ ਤਰ੍ਹਾਂ ਬੋਲ
ਅੱਗੇ ਵੀ ਬੋਲਦਾ ਹੁੰਦਾ ਵੀ ਇਹ ਇੰਨਾ ਗੱਲਾਂ ਦੀ ਅੱਗੇ ਅਸੀਂ ਮਤਲਬ ਕਿ ਇਹਨਾਂ ਦੀਆਂ ਗੱਲਾਂ 'ਚ ਆ ਗਏ ਨਾ। ਜਦੋਂ ਇਹ ਐਮਪੀ ਬਣਿਆ ਐਮਪੀ ਬਣਿਆ ਉਦੋਂ ਮਤਲਬ ਮੋਟਰਸਾਈਕਲਾਂ ਤੇ ਚੜ੍ਹ ਗਿਆ, ਕਿਸੇ ਦੀ ਗੱਡੇ ਬਲਦ, ਮਤਲਬ ਜਿਵੇਂ ਗੱਡੀ ਜਾਂਦੀ ਹੈ ਬਲਦ ਵਾਲੀ, ਉਹਦੇ ਤੇ ਬਹਿ ਗਿਆ। ਅਸੀਂ ਆਖਿਆ ਵੀ ਆਮ ਆ, ਵੀ ਇਹ ਸਾਡੀ ਵਾਕਈ ਸੋਚੂਗਾ। ਜਿਵੇਂ ਕਹਿੰਦਾ ਸੀ ਮੈਂ ਇੰਜਣ ਚਲਾ ਕੇ ਮੂਹਰੇ ਮੰਜਾ ਡਾਹ ਕੇ ਸੌਂ ਜਾਂਦਾ, ਉੱਥੇ ਮੱਛਰਦਾਨੀ ਦੀ ਲੋੜ ਨਹੀਂ ਗੀ, ਮੇਰੇ ਇੰਜਣ ਸਟਾਰਟ ਕਰੇ, ਮੇਰੀ ਡੋਰੀਆਂ ਬਦਲੀਆਂ। ਅਸੀਂ ਇਹਨਾਂ ਗੱਲਾਂ ਦੇ ਵਿੱਚ ਆ ਕੇ ਇਹਨੂੰ ਮਤਲਬ ਕਿ ਹੋਰ ਕੋਈ ਬਾਹਲੇ ਚੰਗੇ ਨਹੀਂ ਸੀਗੇ। ਪਹਿਲਾਂ ਵੀ ਇਹਨਾਂ ਨੇ ਉਦੋਂ ਅੱਗੇ ਨਹੀਂ ਲਿਆਂਦਾ ਸੀ। ਅਸੀਂ ਇਹ ਭਗਵੰਤ ਮਾਨ ਤੇ ਭੇਜ ਗਏ ਵੀ ਬਾਹਲਾ ਕਿ ਆਮ ਘਰ ਦਾ ਮਾਸਟਰ ਦਾ ਮੁੰਡਾ ਵੀ ਪੰਜ ਚਾਰ ਕਿੱਲਿਆਂ ਵਾਲਾ ਵੀ ਸਾਡੀ ਕਿਸਾਨਾਂ ਦੀ ਸੋਚੂਗਾ, ਕਿਸਾਨਾਂ ਦੀ ਬਾਂਹ ਫੜੂਗਾ। ਵੀ ਹੁਣ ਤੱਕ ਸਾਰੇ ਸਾਡੇ ਨਾਲ ਅਕਾਲੀ ਦਲ ਵੀ ਆਇਆ, ਕਾਂਗਰਸ ਵੀ, ਪਰ ਜਿਹੜੇ ਉਹਨਾਂ ਨੇ ਸਾਡੇ ਨਾਲ ਇਹ ਕਰਤੀ ਇਹਨੇ, ਉਹ ਕਿਸੇ ਨੇ ਨਹੀਂ ਕਰੀ ਸਾਡੇ ਨਾਲ। ਅਸੀਂ ਪਹਿਲਾਂ ਵੀ ਧਰਨਾ ਦਿੱਤਾ, ਕਾਂਗਰਸ ਦੇ ਰਾਜ 'ਚ ਵੀ ਧਰਨਾ ਦਿੱਤਾ, ਦੂਜਿਆਂ ਦੇ ਵੀ ਧਰਨੇ ਦਿੱਤੇ। ਪਹਿਲਾਂ ਧਰਨੇ ਬਹੁਤ ਪਟਿਆਲੇ ਵੀ ਬੈਠੇ ਰਹੇ ਆ, ਕਿਤੇ ਵੀ ਸਾਰੇ ਬੈਠੇ ਰਹੇ, ਦਿੱਲੀ ਵੀ ਬੈਠੇ ਰਹੇ ਆ। ਸਾਨੂੰ ਕਿਸੇ ਸਟੇਟ ਗਵਰਨਮੈਂਟ ਨੇ ਤਾਂ ਕਿਸੇ ਨੂੰ ਕਿਤੇ ਵੀ ਨਹੀਂ ਰੋਕਿਆਗਾ। ਆਪਣੇ ਦਿੱਲੀ ਧਰਨਾ ਸੀ, ਹਰੇਕ ਸਟੇਟ ਉੱਥੇ ਮਤਲਬ ਧਰਨੇ ਤੇ ਆਈ ਆ। ਐਡਾ ਤਾਂ ਹੁਣ ਐਤਕੀ ਹਰਿਆਣੇ 'ਚ ਉਹ ਵੀ ਬੀਜੇਪੀ ਦੀ ਸਰਕਾਰ ਕਰਕੇ, ਹੁਣ ਇਹ ਬੀਜੇਪੀ ਦੀ ਇੱਕ ਬੀ ਟੀਮ ਆ।
ਹੁਣ ਸਤਾਈ ਦੇ ਵਿੱਚ ਇਲੈਕਸ਼ਨ ਫੇਰ ਆਉਣੇ ਆ, ਕਿ ਤੁਹਾਡੇ ਜਥੇਬੰਦੀਆਂ ਫਿਰ ਇਹ ਆਮ ਆਦਮੀ ਪਾਰਟੀ ਦੇ ਵਿਰੋਧ ਕਰੋਗੇ ਤੁਸੀਂ? ਬੀਜੇਪੀ ਦਾ ਪਹਿਲਾਂ ਕਰਾਈ ਜਾ ਰਿਹਾ।
ਆਮ ਆਦਮੀ ਅਸੀਂ ਜਥੇਬੰਦੀਆਂ ਨਹੀਂ ਗੱਲੀਆਂ, ਆਮ ਲੋਕਾਂ ਨੇ ਨੀ ਇਹਨਾਂ ਨੂੰ ਵੜਦੇ ਤਾਂ ਹੁਣ ਵੀ ਨਹੀਂਗੇ। ਜਿੰਨੇ ਇਹਨਾਂ ਦੇ ਐਮਐਲਏ ਆ, ਤੁਸੀਂ ਵੀਡੀਓ ਕਿਸੇ ਦੀ ਕੁਛ ਹੋਈ ਜਾਂਦਾ, ਕਿਸੇ ਦੇ ਆਹ ਪਰਚੇ ਕਰਾਉਣ ਦੇ ਆਈ ਜਾਂਦੇ। ਜੈਤੋ ਵਾਲੇ ਐਮਐਲਏ ਦਾ ਵੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਵੀ ਮਨਿੰਦਰ ਸਿੰਘ ਸਿੱਧੂ ਤੇ ਜਿਹੜਾ ਪਰਚਾ ਉਹ ਉੱਥੋਂ ਬਲਕਾਰ ਤੋਂ ਹੋਇਆ। ਇਸ਼ਾਰਾ ਤਾਂ ਅੱਧ ਸ਼ਹਿਰ ਮਤਲਬ ਕਿ ਇਹਦਾ ਸੀਗਾ ਵਿੱਚ, ਉਹ ਤੇ ਮਤਲਬ ਆਪਦੀ ਜਿਹੜੀ ਖੱਤ ਕੱਢਣੀ ਸੀ ਉਹਦੇ ਰਾਹੀਂ ਇੱਥੋਂ ਕੱਢ ਰਿਹਾ ਸੀਗਾ। ਇਹ ਵਾਰਡਨ ਤਾਂ ਲੋਕਾਂ ਨੇ ਇਹਨਾਂ ਨੂੰ ਉਹੀ ਨਹੀਂ ਦੇਣਾ, ਡਾਲੀ ਮਾਰ ਮਾਰ ਤੇ ਇਹਨਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਉਹੀ ਭਜਾ ਦੇਣਾ, ਜਵਾਨ ਤਾਂ ਇਹਨਾਂ ਦੀਆਂ ਜ਼ਬਤ ਹੋਣਗੀਆਂ। ਪਤਾ ਇਹਨਾਂ ਨੂੰ ਵੀ ਆ, ਸਾਨੂੰ ਵੀ ਇਹਨਾਂ ਨੇ ਸਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ ਪਿੰਡਾਂ ਵਾਲਿਆਂ ਨੇ, ਕਿਉਂਕਿ ਇਹ ਸਾਰੇ ਉਹੀ ਸੀਗੇ। ਮਤਲਬ ਜਾ ਕੇ ਕੋਈ ਪ੍ਰਧਾਨ ਬਣ ਗਿਆ, ਕੋਈ ਆ ਕੇ ਮਤਲਬ ਐਮਐਲਏ ਸਾਰੇ ਬਣਾਤੇ ਆ, ਮੰਤਰੀ ਬਣ ਗਏ, ਕੋਈ ਮੰਤਰੀ ਬਣਨ ਦੇ ਕਾਬਿਲ ਨਹੀਂ ਸੀਗੇ, ਅੱਧੇ ਤਿੰਨ ਚੋਂ ਚਾਰ ਆ। ਬੀਜੇਪੀ ਦੇ ਵਿੱਚ ਹੋ ਕੇ ਆਉਣਗੇ, ਜੋ ਵੀ ਇਹਨਾਂ ਨੇ ਬੀਜੇਪੀ ਕਰ ਰਹੀ ਆ, ਜੋ ਵੀ ਹੁਣ ਪੰਜਾਬ ਦੇ ਵਿੱਚ ਇਹ ਤਿਆਰੀ ਕਰ ਰਹੀ ਆ, ਕੋਈ ਇਹਨਾਂ ਨੂੰ ਇਹਨਾਂ ਦੇ ਵਿੱਚੋਂ ਹੀ ਬੰਦੇ ਉਹ ਚਿਹਰੇ ਇਹਨਾਂ ਨੇ ਮੂਹਰੇ ਲਿਆਉਣੇ ਆ। ਇਹਨਾਂ ਤਾਂ ਬੀਜੇਪੀ ਦਾ ਤਾਂ ਸਾਨੂੰ ਉੱਥੇ ਪਹਿਲਾਂ ਹੀ ਪਤਾ ਵੀ ਕਿਸਾਨਾਂ ਵਾਸਤੇ ਇਹਨਾਂ ਨੇ ਕੀ ਕੀਤਾ। ਸਾਨੂੰ ਸਾਲ ਭਾ ਕੇ ਸਾਨੂੰ ਉੱਥੇ ਲਾਰਾ ਲਾ ਕੇ ਜੋ ਵੀ ਕਹਿਤਾ ਵੀ ਬਿੱਲ ਪਾਸ ਹੋ ਗਿਆ, ਤੁਸੀਂ ਜਾਓ। ਸਾਡੀਆਂ ਸ਼ਰਤਾਂ ਤਾਂ ਅਜੇ ਵੀ ਉਹੋ ਜਿਹੀਆਂ ਉਹੀ ਆ, ਐਮਐਸਪੀ ਦਾ ਹੀ ਸਾਰੇ ਜਿਹੜੀ ਸੀਗੀ, ਪਰਾਲੀ ਦਾ ਮੁੱਦਾ ਸੀਗਾ ਜਾਂ ਹੋਰ ਸਾਰੇ ਕਿਸਾਨਾਂ ਦੇ ਕਰਜ਼ੇ ਦਾ ਮੁੱਦੇ ਤਾਂ ਸਾਡਾ ਤਾਂ ਉਹੀ ਆ ਨਾ। ਇਹਦਾ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਮੀਟਿੰਗ ਚੱਲ ਰਹੀ ਸੀ ਵੀ ਤੁਸੀਂ ਪੰਜ ਤਰੀਕ ਨੂੰ ਕੀ ਕਰੋਗੇ। ਇਹਦੀ ਬੋਲੀ ਤੇ ਸਾਡੇ ਕਿਸਾਨਾਂ ਨੂੰ, ਪ੍ਰਧਾਨਾਂ ਨੂੰ, ਕਿਉਂਕਿ ਉਹਨਾਂ ਦੀ ਤਾਂ ਉਮਰ ਹੀ ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੇ ਜਿਹੜੇ ਪ੍ਰਧਾਨ ਆ ਸਾਡੇ ਸੂਬਾ, ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਕੁਝ ਕਰੂਗਾ।
ਜਥੇਬੰਦੀ ਜਿਹੜੀ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀਗੀ ਵੀ ਤੁਸੀਂ ਪੰਜ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਤਰਤਾਲੀ ਸੈਕਟਰ ਦੇ ਵਿੱਚ ਆਪਾਂ ਨੂੰ ਜਗ੍ਹਾ ਮਿਲੂਗੀ, ਉੱਥੇ ਆਪਾਂ ਧਰਨਾ ਲਾਉਣਾ। ਧਰਨਾ ਤਕਰੀਬਨ ਸੱਤ ਦਿਨਾਂ ਦਾ ਸੀਗਾ, ਆਲਮੋਸਟ ਸੱਤ ਦਿਨਾਂ ਦੇ ਕਹਿੰਦੇ ਸੀਗੇ, ਹੋ ਸਕਦਾ ਵੱਧ ਵੀ ਸਕਦਾ ਸੀਗਾ ਜੇ ਉਹਨਾਂ ਗੱਲਾਂ ਤੇ ਸਹਿਮਤੀ ਪੈ ਜਾਂਦੀ ਤਾਂ।
ਤਿੰਨ ਤਰੀਕ ਨੂੰ ਮੀਟਿੰਗ ਹੁੰਦੀ ਆ ਸੰਯੁਕਤ ਮੋਰਚੇ ਦੇ ਲੀਡਰਾਂ ਨਾਲ, ਵੱਡੀ ਵੱਡੀ ਲੀਡਰਸ਼ਿਪ ਸੀਗੀ ਸੂਬੇ ਦੀ। ਸੋ ਉਹਦੇ ਵਿੱਚ ਅੱਠ ਤੋਂ ਨੌ ਗੱਲਾਂ ਤੇ ਮੰਥਨ ਹੁੰਦਾ ਹੈ ਤੇ ਉਹ ਨੌ ਗੱਲਾਂ ਤੇ ਮੰਥਨ ਹੋਣ ਤੋਂ ਬਾਅਦ ਕਿਤੇ ਉਹਨਾਂ ਨੂੰ ਇੱਕ ਅੱਖ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਅਪਾਇੰਟਮੈਂਟ ਲਈ ਵੀ ਆ ਡਾਕਟਰ ਤੋਂ ਤੇ ਮੈਂ ਚਲਾ ਜਾਂਦਾ। ਚਲੋ, ਉੱਥੇ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਸੀਗੇ, ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜ ਮਿੰਟ ਸਾਨੂੰ ਦੇ ਦਿਓ, ਪੰਜ ਮਿੰਟ ਦੇ ਵਿੱਚ।